ਤੇ ਇੱਧਰ ਘੋੜਾ ਖੁੱਲ ਕੇ ਭੱਜ ਲਿਆ ਤੇ ਪਹਿਲਾਂ ਉੱਪਰ ਦੀ ਚੜ ਗਿਆ ਦਾ ਤੇ ਮਾਲਕ ਇਹਦਾ ਸਾਹਮਣੇ ਖੜਾ ਹੈ। ਇਹ ਪਤਾ ਨਹੀਂ ਰਸਤਾ ਭੁੱਲ ਗਿਆ, ਪਤਾ ਨਹੀਂ ਹੁਣ ਕੰਮ ਤੇ ਟਲ ਰਿਹਾ ਇਹ ਸਾਈਡ ਤੇ ਫਿਰ ਰਿਹਾ।
ਪਾਪਾ ਜੀ, ਤੁਸੀਂ ਤਾਂ ਸਾਈਕਲਾਂ ਦੇ ਆਨੰਦ ਮਾਣਦੇ ਹੋ।
ਵਾ ਕਿਰਪਾ ਗੁਰੂ ਮਹਾਰਾਜ ਦੀ ਜੀ। ਤੇ ਆਪਾਂ ਨੂੰ ਖੱਚਰਾਂ ਵਾਲੇ ਹੁਣ ਦੇਖਣ ਲੱਗੇ। ਹੁਣ ਤੱਕ ਦਾ ਸਫ਼ਰ ਬਹੁਤ ਵਧੀਆ ਚੱਲ ਰਿਹਾ ਤੇ ਇਹ ਜਿਹੜਾ ਪੁਰਾਣਾ ਰਸਤਾ ਹੈ ਉਹ ਇਹ ਵਾਲਾ ਹੈ। ਇਧਰ ਪਹਾੜ ਟੁੱਟਿਆ ਹੋਇਆ ਤਾਂ ਪਹਾੜ ਟੁੱਟਣ ਨਾਲ ਰਸਤਾ ਕਵਰ ਹੋਇਆ ਵਾ। ਇਧਰੋਂ ਖੱਚਰਾਂ ਆ ਰਹੀਆਂ, ਇਹਨਾਂ ਦਾ ਇਹ ਨਹੀਂ ਪਤਾ ਇਹਨਾਂ ਨੇ ਲੰਘ ਕਿੱਧਰ ਨੂੰ ਜਾਣਾ। ਇਹਨੂੰ ਲਾਗੇ ਕਰ ਲਓ ਜੀ, ਲਾਗੇ ਕਰ ਲਓ ਇਹਨੂੰ, ਇੱਧਰ ਨੂੰ ਲੈ ਕੇ ਜਾਊਂਗਾ ਇਹਨਾਂ ਨੂੰ। ਇਹ ਖੱਚਰਾਂ ਵਾਲੇ ਨਾ ਜਿਹੜੇ ਤੁਰ ਕੇ ਜਾ ਰਹੇ ਉਹਨਾਂ ਨੂੰ ਬਹੁਤ ਤੰਗ ਕਰਦੇ ਨੇ।
ਘੋੜਾ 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 ਘੋੜਾ।
ਤੇ ਇਹ ਵਾਲਾ ਰਸਤਾ ਮੈਨੂੰ ਲੱਗਦਾ ਵੀ ਸਾਈਕਲ ਚੱਕ ਕੇ ਚੜਾਉਣਾ ਪਊਗਾ, ਨਹੀਂ ਆਪਾਂ ਇੱਧਰ ਹੀ ਲੰਘ ਚੱਲਦੇ ਹਾਂ ਜੀ, ਚੱਕਣਾ ਹੀ ਪਏਗਾ ਇੱਥੇ ਤਾਂ। ਅਗਰ ਆਪਾਂ ਇਹਨੇ ਸੋਹਣੇ ਰਾਹਾਂ ਤੇ ਸਫ਼ਰ ਕਰ ਰਹੇ ਹਾਂ ਤਾਂ ਉਹਨਾਂ ਵਿੱਚ ਜੋ ਮੇਨ ਹਿੱਸਾ ਹੈ ਉਹ ਇਹਨਾਂ ਵੀਰਾਂ ਦਾ ਹੈ। ਜਿੱਥੇ ਵੀ ਘੋੜੇ ਖੱਚਰ ਲਿੱਦ ਕਰਦੇ ਨੇ ਇਹ ਵੀਰ ਸਾਫ਼ ਕਰ ਦਿੰਦੇ ਨੇ। ਇਸੇ ਕਰਕੇ ਜਿਹੜਾ ਇਹ ਟਰੈਕ ਹੈ ਇਹ ਤਕਰੀਬਨ ਆਪਾਂ ਨੂੰ ਸਾਫ਼ ਮਿਲ ਰਿਹਾ ਹੈ। ਜਿੱਥੇ ਵੀ ਲਿੱਦ ਵਗੈਰਾ ਹੁੰਦੀ ਹੈ ਇਹ ਵੀਰ ਵਧੀਆ ਸੇਵਾ ਕਰ ਰਹੇ ਨੇ। ਤੇ ਜਿੰਨੇ ਵੀ ਸੰਗਤ ਆ ਰਹੀ ਹੈ ਇਹਨਾਂ ਵੀਰਾਂ ਕੋਲੇ ਰੁਕ ਕੇ ਇਹਨਾਂ ਦਾ ਮਾਣ ਤਾਣ ਜ਼ਰੂਰ ਕਰਿਆ ਕਰੋ। ਅਗਰ ਮੈਂ ਗੱਲ ਕਰਾਂ ਉੱਦਾਂ ਇਹ ਸਾਰੇ ਗੌਰਮੈਂਟ EMPLOYE ਨੇ, ਇਹ ਸਾਰੇ ਸਰਕਾਰੀ ਡਿਊਟੀ ਵਾਲੇ ਆ, ਇਹਨਾਂ ਦੀ ਇੱਥੇ ਡਿਊਟੀ ਲੱਗਦੀ ਹੈ, ਇਹ ਸਾਰੇ ਗੌਰਮੈਂਟ ਦੇ EMPLOYE ਨੇ, ਪਰ ਕੰਮ ਵਧੀਆ ਕਰ ਰਹੇ ਨੇ ਤਾਂ ਇਹਨਾਂ ਦਾ ਸਾਥ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿੰਨੇ ਵੀ ਵੀਰ ਯਾਤਰਾ ਤੇ ਆ ਰਹੇ ਨੇ ਉਹ ਇਹਨਾਂ ਦਾ ਸਹਿਯੋਗ ਜ਼ਰੂਰ ਕਰਿਓ, ਜੋ ਵੀ ਤੁਹਾਨੂੰ ਸਰਦਾ ਏ ਉਨਾ ਕੁ ਇਹਨਾਂ ਦੀ ਸੇਵਾ ਜ਼ਰੂਰ ਕਰਕੇ ਜਾਇਓ ਜੀ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਸੰਗਤਾਂ ਕੁਛ ਵੇਟ ਕਰ ਰਹੀਆਂ, ਇਹਨਾਂ ਦੇ ਸਾਥੀ ਅੱਗੇ ਰਹਿ ਗਏ, ਪਿੱਛੇ ਰਹਿ ਗਏ ਕੁਛ, ਤੇ ਕੁਛ ਭਾਈ ਮੇਰੇ ਵਰਗੇ ਆ ਜਿਹੜੇ ਫਿਰ ਨੀਂਦ ਪੂਰੀ ਕਰ ਰਹੇ ਆ। ਇਸ ਟਾਈਮ ਐਨ ਸਵਰਗਾਂ 'ਚ ਆ ਇਹ ਵੀ ਇਹ ਪਤਾਲ ਲੋਕ ਤੋਂ ਵੀ ਸਵਰਗਾਂ 'ਚ ਪਹੁੰਚਿਆ ਹੋਇਆ। ਜਿੱਥੇ ਤੁਸੀਂ ਰੁਕ ਗਏ ਸਰੀਰ ਇੰਨਾ ਕੁ ਠੰਡਾ ਪੈ ਜਾਊਗਾ, ਇੱਥੇ ਦਾ ਮੌਸਮ ਇੰਨਾ ਕੁ ਵਧੀਆ ਵੀ ਤੁਹਾਨੂੰ ਨੀਂਦ ਆ ਜਾਏਗੀ। ਜੂਨ ਮਹੀਨੇ ਵਿੱਚ ਜਦੋਂ ਕਮਰੇ ਦੇ ਵਿੱਚ ਏਸੀ 16 ਤੇ ਕਰਿਆ ਵਾ ਹੁੰਦਾ, ਜਿਹੜਾ ਕੰਬਲ ਲੈ ਕੇ ਉੱਥੇ ਆਨੰਦ ਆਉਂਦਾ ਹੈ, ਉਹੀ ਆਨੰਦ ਇੱਥੇ ਹੈ। ਇਸੇ ਕਰਕੇ ਵੀਰ ਨੀਂਦ ਕੱਢ ਰਿਹਾ ਉੱਥੇ। ਰਸਤੇ ਦੇ ਵਿੱਚ ਆਪਾਂ ਨੂੰ ਇੱਕ ਪੜਾਅ ਹੋਰ ਮਿਲਦਾ ਹੈ। ਇੱਥੇ ਹੋਟਲ ਹੈ, ਹਰ ਇੱਕ ਚੀਜ਼ ਅਵੇਲੇਬਲ ਹੈ। ਤੇ ਆਪਣੇ ਕੋਲੇ ਚਾਕਲੇਟ ਖਤਮ ਹੋ ਗਈ ਸੀਗੀ ਤੇ ਵੀਰ ਤੋਂ ਮਿਲ ਗਈ। ਸਹੀ ਹੈ।
ਮੈਂ ਠੀਕ ਰਿਹਾ ਯਾਰ, ਇੰਨਾ ਬਹੁਤਾ ਕੰਮ ਕਰੜਾ ਨਹੀਂ ਤਾਂ ਪਹੁੰਚ ਜਾਂਗੇ ਆਪਾਂ ਆਰਾਮ ਨਾਲ। ਇੱਥੋਂ ਲੱਗ ਹੀ ਰਹਿ ਗਿਆ ਤੇ ਅੱਗੇ ਦੋ ਵੀਰ ਭਰਾ ਹੋਰ ਜਾ ਰਹੇ ਨੇ, ਉਹਨਾਂ ਕੋਲੇ ਖੜ ਜਾਂਦੇ, ਗੱਲਾਂ ਬਾਤਾਂ ਕਰ ਲੈਂਦੇ, ਟਾਈਮ ਲੰਘ ਜਾਂਦਾ। ਵੀ ਪਹੁੰਚ ਜਾਂਗੇ, ਘੰਟੇ ਤੱਕ ਪਹੁੰਚ ਜਾਂਗੇ। ਇੱਥੇ ਆਪਾਂ ਰੁਕੇ ਵੇ ਆ, ਉੱਥੇ ਆਪਾਂ ਨੂੰ ਆਪਣੇ ਨਾਲ ਦੇ ਪਿੰਡਾਂ ਦੇ ਮਿਲੇ ਆ। ਇਹ ਬਾਈ ਆਪਣੇ ਨਾਲ ਦੇ ਪਿੰਡਾਂ ਦਾ ਏ। ਯਾਤਰਾ ਕਰੇ ਜਾਂ ਕਰਨ ਜਾ ਰਹੇ?
ਕੰਮ ਹੀ ਆ
ਜਾ ਰਹੇ ਹਲੇ, ਬਸ ਹੌਲੀ ਹੌਲੀ ਪਹੁੰਚ ਜੂਗੇ। ਤੇ ਸਾਹਮਣੇ ਖਤਰਾ ਦਿਖ ਰਿਹਾ, ਜੇ ਕਿਸੇ ਨੇ ਪੱਥਰ ਪੁੱਥਰ ਮਾਰਤਿਆ ਫਿਰ ਸਾਰੇ ਛੇਤੀ ਪਹੁੰਚ ਜੂਗੇ। ਇਹ ਭਜੋ ਭੱਜ ਹੋ ਜਾਣੀ ਵੀ ਸਾਰੇ ਨਾ 4x4 ਬਣ ਕੇ ਵੀ ਮੈਕੋ ਵਾਲੇ ਪੰਪ ਵੱਜਣੇ ਵੀ ਸਿੱਧਾ ਟੌਪ ਤੇ। ਬਸ ਸਾਹਮਣੇ ਇੱਕ ਪੱਥਰ ਵੱਜਣ ਦੀ ਲੋੜ ਹੈ। ਕਰੋ ਚੈੱਕ। ਜਿਹੜੀ ਪਹਿਲਾਂ ਗੇਮ ਪੰਜਾਬ ਦੇ ਵਿੱਚ ਚੱਲਦੀ ਸੀ, ਦੁਪਹਿਰਾਂ ਨੂੰ ਚੱਲਦੀ ਸੀ, ਜਾਮਣ ਥੱਲੇ ਬਰੋਟੇ ਥੱਲੇ, ਉਹ ਗੇਮ ਇੱਥੇ ਚੱਲ ਰਹੀ ਹੈ। ਇਹ ਹੈ ਜੀ 12 ਬੀਟੀ, ਇਹ ਕਰਮਚਾਰੀ ਹੈ, ਝਾੜੂ ਇਹਨਾਂ ਨੇ ਲਗਾ ਤਿਆ ਤੇ ਹੁਣ ਇਹ 12 ਬੀਟੀ ਖੇਡ ਰਹੇ। ਇਹ ਉਦੋਂ ਦੀਆਂ ਗੇਮਾਂ ਏ ਜਦੋਂ ਸੱਪ ਵਾਲੀ ਗੇਮ ਨਹੀਂ ਆਈ ਤੀ, ਜਦੋਂ ਮੋਬਾਈਲ ਫੋਨ ਨਹੀਂ ਆਏ ਤੇ, ਇਹ ਉਸ ਟਾਈਮ ਦੀਆਂ ਗੇਮਾਂ ਏ। ਜਿਹਨੇ ਜਿਹਨੇ ਖੇਲੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਹੁਣ ਤੱਕ ਦੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਯਾਤਰਾ ਕਰਦੇ ਕਰਦੇ ਆਪਾਂ ਨੂੰ ਆਪਣਾ ਬਹੁਤ ਹੀ ਪਿਆਰਾ ਮਿੱਤਰ, ਆਪਣਾ ਵੀਰ ਮੋਰਿੰਡੇ ਵਾਲਾ ਇਹ ਤੁਰਿਆ ਆ ਰਿਹਾ। ਕਿਆ ਬਾਤ ਹੈ ਜੀ, ਚੜ੍ਹਦੀ ਕਲਾ ਜੀ। ਇੱਕ ਵਾਰੀ ਫਤਿਹ ਬੁਲਾ ਦਿਓ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਲਿੰਕ ਦੇ ਵਿੱਚ ਜਿੰਨੇ ਵੀ ਵਿਆਹਾਂ ਦਾ ਪ੍ਰੋਗਰਾਮ ਹੁੰਦਾ, ਫੋਟੋਗ੍ਰਾਫੀ ਦਾ ਕੰਮ ਇਹ ਵੀਰ ਦਾ ਇੱਕ ਨੰਬਰ ਹੈ। ਅਗਰ ਕਿਸੇ ਨੇ ਫੋਟੋਗ੍ਰਾਫੀ ਦਾ ਕੰਮ ਕਰਾਉਣਾ ਹੋਇਆ ਤਾਂ ਵੀਰ ਆਪਣਾ ਨੰਬਰ ਬੋਲੇਗਾ। ਨੰਬਰ ਬੋਲ ਦਿਓ ਜੀ ਇੱਕ ਵਾਰੀ ਆਪਣਾ।
9814752986।
ਠੀਕ ਹੈ ਵੀਰ ਜੀ। ਤੇ ਆਪਾਂ ਹੁਣ ਥੋੜਾ ਰੁਕਦੇ ਆ, ਗੱਲਾਂ ਬਾਤਾਂ ਕਰਦੇ ਆ, ਦੁਬਾਰਾ ਫਿਰ ਆਪਾਂ ਉਧਰ ਵਾਲੀਆਂ ਗੱਲਾਂ ਛੇੜ ਕੇ ਥਕੇਵਾਂ ਲਾ ਲਾਂਗੇ, ਦੁਬਾਰੇ ਸਫ਼ਰ ਸਟਾਰਟ ਕਰਾਂਗੇ। ਚਲੀਏ ਜੀ, ਰੁਕੇ ਫਿਰ।
ਹਾਂ, ਪਹਿਲਾਂ ਗੱਲਾਂ ਬਾਤਾਂ ਮਾਰੀਏ, ਮਸਾਂ ਪਿੰਡ ਦੇ ਬੰਦੇ ਮਿਲੇ।
ਲਾਗੇ ਦੇ ਮਿਲੇ ਆ। ਚਾਹ ਕਰਦੀ ਯਾਰ, ਇੱਕ ਚਾਹ ਕਰਦੀ। ਕਿੰਨਾ ਟਾਈਮ ਲੱਗ ਜਾਏਗਾ? ਕਿਹੜਾ ਬਣਾ ਰਿਹਾ? ਚੁੱਲ੍ਹੇ ਵਾਲੀ ਚਾਹ ਵਾਲਾ ਮਿੱਤਰ ਕਿਹੜਾ ਤੇਰਾ?
आपके 200।
चाय कौन बनाएगा? बनी हुई है, बना रहे हैं?
बना रहे सर, बने हुए नहीं रहते सर।
भाई बना दे यार, एक चाय बना दे यार, पत्ती तेज कर देना
कितने चाहिए? ठीक है, बैठ जाओ सर।
ਫੇਰ ਉਹੀ ਕੰਮ ਕੀਤਾ ਯਾਰ ਤੂੰ।
भाई, इस तो बिना गति नहीं है।
ਅੰਦਰ ਤੜਕੇ ਤੁੜਕੇ ਲੱਗੀ ਜਾਂਦੇ ਆ
चाह तो बिना गति नहीं है।
ਯਾਰ, ਇਹ ਬੰਦਾ ਮਰੀ ਚੱਲਦੀ
ਚਾਹ ਹੀ ਤਾਂ ਜ਼ਿੰਦਗੀ ਹੈ ਯਾਰ, ਚਾਹ ਤੋਂ ਬਿਨਾਂ ਕਾਹਦੀ ਜ਼ਿੰਦਗੀ।
ਨਹੀਂ, ਹਾਲੇ ਤਾਂ ਘੱਟ ਪੀਂਦਾ, 12 ਪੀਣ ਵਾਲਾ ਬੰਦਾ ਦੋ ਤਿੰਨ ਵਾਰੀ।
ਨਹੀਂ, ਅੱਜ ਮੈਂ ਇੱਕ ਵਾਰ ਪੀ ਆ, ਸਿਰਫ ਇੱਕ ਵਾਰ। ਮੈਂ ਬਹੁਤ ਬੜਾ ਮਨ ਸਮਝਾਇਆ। ਤੇ ਇੱਧਰ ਖੱਚਰਾਂ ਹੀ ਖੱਚਰਾਂ ਦੇਖਣ ਨੂੰ ਮਿਲ ਰਿਹਾ। ਗੁਰੂ ਮਹਾਰਾਜ ਕਿਰਪਾ ਕਰੇ ਵੀ ਇਹ ਖੱਚਰ ਵਾਲਾ ਕਲਚਰ ਹੀ ਖਤਮ ਹੋ ਜਾਵੇ, ਸਾਰੇ ਪ੍ਰੈਕਟਿਸ ਕਰਕੇ ਆਣ ਤੇ ਇੱਥੇ ਆਪਾਂ ਨੂੰ ਇੱਕ ਵੀ ਖੱਚਰ ਨਾ ਦਿਖੇ। ਤੇ ਇੱਥੇ ਤੁਹਾਨੂੰ ਮੈਗੀ ਵੀ ਮਿਲ ਜੇਗੀ, ਮੈਗੀ ਦੀ ਜੋ ਪਲੇਟ ਆ ਉਹ 70 ਦੀ ਹੈ। ਇੱਧਰ ਪਰਾਂਠੇ ਬਣ ਕੇ ਤਿਆਰ ਹੋ ਰਹੇ ਤੇ ਆਪਣੀ ਚਾਹ ਹੁਣੇ ਧਰੀ ਹੈ ਬੰਦੇ ਨੇ, ਇਹ ਵੀ ਕੋਲ ਖੜ ਕੇ ਬਣਵਾਉਣੀ ਪੈਂਦੀ ਹੈ, ਨਹੀਂ ਇਹ ਹੋਰ ਹੀ ਕੁਝ ਬਣਾਈ ਜਾਂਦੇ। ਇੱਧਰ ਪਰੌਂਠਿਆਂ ਵਾਲੇ ਵੱਟ ਕੱਢੇ ਹੋਏ ਆ। ਤੇ ਸਫ਼ਰ ਦੇ ਟਾਈਮ ਆਪਾਂ ਨੂੰ ਐਦਾਂ ਦੇ ਵੀਰ ਮਿਲਦੇ ਰਹਿੰਦੇ ਨੇ ਜਿਹੜੇ ਐ ਸਮਾਨ ਨਾਲ ਲੋਡ ਹੋ ਕੇ ਚੱਲਦੇ ਨੇ। ਮੇਰੇ ਤੋਂ ਆਪਾਂ ਨੂੰ ਦੋ ਹਾਜਮੋਲੇ ਲਏ ਤੇ ਇਹ ਚੋਬਰ ਬੈਠਾ ਬੈਠਾ ਚਾਕਲੇਟ ਖਾ ਗਿਆ, ਤੇ ਹੁਣ ਅੱਖ ਦੂਈ ਤੇ ਆ ਕਿਉਂਕਿ ਇਹਨੇ ਚਾਹ ਨਹੀਂ ਪੀਣੀ ਹੈ। ਤੇ ਟਾਈਮ ਚਾਹ ਵਾਲਾ ਹੋਇਆ ਵਾ, ਆਪਾਂ ਚਾਹ ਪੀ ਕੇ ਚੱਲਦੇ, ਸਫ਼ਰ ਆਪਣਾ ਥੋੜੀ ਰਹਿ ਗਿਆ। ਤੇ ਇਧਰ ਸੰਗਤਾਂ ਜਾ ਰਹੀਆਂ ਤੇ ਸੰਗਤਾਂ ਆ ਰਹੀਆਂ ਨੇ। ਪਹਾੜਾਂ ਦੇ ਵਿੱਚ ਅਗਰ ਤੁਸੀਂ ਟਰੈਕਿੰਗ ਕਰ ਰਹੇ ਹੋ ਤਾਂ ਜਿਹੜੇ ਇਹ ਵਾਲੇ ਸਟੈਪ ਆ ਨਾ, ਇਹਨਾਂ ਦੇ ਨਾਲ ਤੁਸੀਂ ਥੱਕੋਗੇ ਨਹੀਂ, ਬਿਲਕੁਲ ਹੌਲੀ ਹੌਲੀ। ਤੁਸੀਂ ਵਜਨ ਦੇਖੋ ਕਿੰਨਾ ਚੱਕਿਆ ਹੋਇਆ ਤੇ ਇਹ ਬਿਲਕੁਲ ਚੜ੍ਹਦੀ ਕਲਾ 'ਚ ਜਾ ਰਿਹਾ। ਇਹ ਵੀ ਇਕੱਠਾ ਰੱਖੀ ਬੈਠੇ ਆ, 40-50 ਕਿਲੋ ਵਜਨ ਹੋਏਗਾ। ਤੇ ਮੁੰਡੇ ਵੀ ਕੋਈ ਜ਼ਿਆਦਾ ਉਮਰ ਦੇ ਨਹੀਂ ਹੈ, ਥੋੜੀ ਥੋੜੀ ਉਮਰ ਦੇ ਆ ਇਹ। ਇਹ ਕਹਾਂ ਸੇ ਲੇਕਰ ਆ ਰਹੇ ਹੋ? हैं? फूलना से। फूलना से कहाँ लेकर जाओगे? Gobind Dham घाघरिया। ठीक है ठीक है। तो ये घोड़ों के लिए ऊपर पे कितने का बिकता है ये, या आपके खुद के घोड़े हैं? आगे सेल करोगे या खुद के घोड़े हैं?
हम केजी के हिसाब से ला रहे नीचे से, केजी के हिसाब से ला रहे।
हैं? केजी के हिसाब से किस रेट से मिलता है ये?
इनका 30 रुपए केजी।
30 रुपए किलो। अभी ये कितना वजन है?
ये होगा 70।
60-65 होगा ना। आपकी उम्र कितनी है?
मेरा 26 साल।
26 साल। आपकी?
19।
19 साल की उम्र है। और ये एक दिन में कितने चक्कर लगा देते हो?
एक दिन में एक ही चक्कर।
एक दिन में एक ही चक्कर लगता है। तो ऊपर घोड़े वगैरह कितने हैं फिर?
घोड़े के लिए 100 रुपये में
ऊपर कितने का सेल करते हो ये?
100 रुपये के जी।
100 रुपये किलो, 70% का मार्जिन है। क्या बात है यार, मेहनत है आपकी, आपकी मेहनत है यार। ਠੀਕ ਹੈ ਜੀ। ਕਾ ਖਾਲਸਾ, Waheguru Ji Ki Fateh. ਸੰਗਤਾਂ ਕਿੱਥੋਂ ਆਈਆਂ ਨੇ ਜੀ?
ਚੜ੍ਹਦੀ ਕਲਾ ਜੀ, ਫਿਰੋਜ਼ਪੁਰ ਤੋਂ, ਪਿੰਡ ਲਵਾਵਾ ਜੀ, ਨਾਲ ਨਜ਼ਦੀਕ ਮੋਦੀ।
ਹਾਂਜੀ, ਠੀਕ ਹੈ ਜੀ।
ਤੁਹਾਨੂੰ ਵੇਖਿਆ ਜੀ ਰਾਹ ਚ ਆਉਂਦਿਆਂ ਨੂੰ।
ਅੱਛਾ,
ਹਾਂਜੀ,
ਸਾਈਕਲ ਤੇ ਆਏ ਆ ਤੁਸੀਂ?
ਹਾਂਜੀ,
ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹ, ਤੁਹਾਡੇ ਵਰਗੇ ਭਰਾ ਮਿਲਦੇ ਰਹਿੰਦੇ ਨੇ,
ਰਾਈਡ ਕਰਦੇ ਆ ਜਿਹੜੀ ਤੁਸੀਂ ਸਾਈਕਲ ਤੇ।
ਤੁਹਾਡੇ ਵਰਗੇ ਭਰਾ ਮਿਲਦੇ ਰਹਿੰਦੇ ਨੇ ਤੇ ਸਾਨੂੰ ਹੌਸਲਾ ਹੁੰਦਾ ਰਹਿੰਦਾ ਹੈ। ਤੇ ਸਾਰੇ ਫਿਰੋਜ਼ਪੁਰ ਤੋਂ ਨੇ?
ਨਹੀਂ ਨਹੀਂ, ਇੱਧਰ
ਹਾਂਜੀ, ਹੈ?
ਨਾਗਪੁਰ, ਮਹਾਰਾਸ਼ਟਰ।
नागपुर महाराष्ट्र। मुझे लगा आप इनके साथ हो।
ਅਸੀਂ ਆਪਣੇ ਸਿੱਖ ਵੱਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਵੀ ਤੁਸੀਂ ਸਾਈਕਲਾਂ ਦਾ ਥੋੜਾ ਜੇਰਾ ਜ਼ਿਆਦੇ ਆ।
ਨਹੀਂ, ਗੁਰੂ ਮਹਾਰਾਜ ਦੀ ਇੰਨੀ ਕੋਈ ਕਿਰਪਾ ਰਹੀ ਵੀ ਰਸਤੇ 'ਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ, ਤੇ ਤੁਹਾਡੇ ਵਰਗੇ ਭਰਾ ਹੌਸਲਾ ਦਿੰਦੇ ਰਹਿੰਦੇ ਨੇ, ਕੋਈ ਖਾਣ ਪੀਣ 'ਚ ਦਿੱਕਤ ਨਹੀਂ ਆਈ।
ਨਹੀਂ ਨਹੀਂ, ਇਹੀ ਤਾਂ ਬੰਦੇ ਦਾ
ਨਹੀਂ, ਸਹੀ ਹੈ। ਤੇ ਹੁਣ ਕਿੰਨੇ ਵਜੇ ਚੱਲੇ ਸੀਗੇ ਉੱਪਰੋਂ?
ਆਪਾਂ 2 ਵਜੇ ਤੁਰੇ ਹਾਂ ਉੱਥੋਂ।
2 ਵਜੇ, ਠੀਕ ਹੈ। ਤੇ ਉੱਤੇ ਦਰਸ਼ਨ ਵਧੀਆ ਹੋ ਗਏ?
ਉੱਪਰ ਬਹੁਤ ਵਧੀਆ ਵਧੀਆ।
ਸਨੋ ਵਗੈਰਾ ਸਹੀ ਹੈ?
ਹਾਂਜੀ।
ਆਪ ਜਾ ਰਹੇ ਹੋ, ਆ ਰਹੇ ਹੋ? ਆਪ ਜਾ ਰਹੇ ਹੋ,
10 ਵਜੇ ਚੜੇ ਥੇ Gobind Ghat. ਬੜਾ ਵਧੀਆ ਆਨੰਦ ਆ ਜੀ ਉੱਥੇ ਪੂਰਾ।
ਓਕੇ।
ਮੈਂ ਕਿਹਾ ਲਹਿਰਾਂ ਬਹਿਰਾਂ ਹੀ ਗੁਰੂ ਗੋਬਿੰਦ ਸਿੰਘ ਜੀ ਆਪ ਸਾਥ ਚੱਲ ਰਹੇ ਹੋ?
ਬਾਬੇ ਦਾ ਨਾਂ ਲੈ ਕੇ ਚੜ੍ਹ ਕੇ, ਬਾਬੇ ਦਾ ਨਾਂ ਲੈ ਕੇ ਉਤਰ ਆਏ ਆ।
ਨਹੀਂ, ਸਹੀ ਹੈ, ਸਹੀ ਹੈ। ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਰਸਤੇ ਦੇ ਵਿੱਚ ਇੱਕ ਆਪਾਂ ਨੂੰ ਦਰਖਤ ਮਿਲਦਾ ਏ, ਜਿਹਦੀ ਜੜ੍ਹਾਂ ਦੇ ਵਿੱਚੋਂ ਪਾਣੀ ਨਿਕਲ ਕੇ ਜਾਂਦਾ ਏ, ਤੇ ਯਾਤਰਾ ਵਾਲੇ ਸਾਰੇ ਇੱਥੋਂ ਹੀ ਬੋਤਲਾਂ ਭਰਦੇ ਨੇ। ਤੇ ਆਪਣਾ ਸਾਹ 'ਚ ਸਾਹ ਨਹੀਂ ਰਲ ਰਿਹਾ, ਕਿਉਂਕਿ ਆਪਾਂ ਉਹ ਥੱਲੇ ਤੋਂ ਆਏ ਆ, ਅੱਗੇ ਫੇਰ ਘੁੰਮ ਕੇ ਇੱਥੇ ਪਹੁੰਚਣਾ ਉੱਪਰ। ਤੁਸੀਂ ਡਾਇਲੌਗ ਸੁਣਿਆ ਨਾ ਵੀ ਝੋਟਿਆ ਤੇਰੇ 'ਚ ਹੌਸਲੇ ਨੇ, ਉਹ ਵੀਰ ਤੈਨ ਢੁਕਦਾ ਏ। ਇਹ ਵੀਰ ਅਗਲੇ ਸਾਲ ਪਲਾਨਿੰਗ ਕਰ ਰਿਹਾ ਪਲਸਰ ਤੇ ਆਉਣ ਦੀ। ਤੇ ਆਪਾਂ ਨੂੰ ਸੰਗਤ ਮਿਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਿੱਥੋਂ ਚੱਲੇ ਸੀਗੇ ਜੀ?
ਅਸੀਂ ਭਾਜੀ ਯੂਪੀ ਤੋਂ ਆਏ ਆ।
ਯੂਪੀ ਤੋਂ,
ਹਾਂਜੀ, ਰਾਮਪੁਰ ਬਿਲਾਸਪੁਰ ਯੂਪੀ ਬਾਈ।
ਠੀਕ ਹੈ ਜੀ। ਤੇ ਜਿਹੜਾ ਪਿੱਪਲ ਕੋਟੀ ਲੰਗਰ ਲੱਗਦਾ ਉਹ ਤੁਹਾਡੇ ਉੱਧਰ ਦਾ ਹੀ ਹੈ?
ਹਾਂਜੀ ਹਾਂਜੀ, ਸਾਡੇ ਉੱਧਰੋਂ ਲੱਗਦਾ।
ਪਸ਼ੀਆਪੁਰ ਤੋਂ।
ਹਾਂ, ਅਸੀਂ ਉੱਥੇ ਰਾਤੀ ਰੁਕੇ ਸੀਗੇ।
ਉਹ ਸਾਡੇ ਤੋਂ ਪਸ਼ੀਆਪੁਰ ਗੁਰਦੁਆਰਾ ਮਹਾ ਕਿਲੋਮੀਟਰ ਵੀ ਨਹੀਂ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉੱਥੋਂ ਲੱਗਦਾ ਜੀ।
ਤੇ ਹੁਣ ਸਿਰਾ ਟੌਪ ਤੋਂ ਆ ਰਹੇ ਹੋ ਜਾਂ Gobind Dham ਤੋਂ ਆ ਰਹੇ ਹੋ?
ਹਾਂਜੀ ਹਾਂਜੀ, ਟੌਪ ਤੋਂ ਹੀ।
ਤੇ ਉੱਤੇ ਦਰਸ਼ਨ ਕਿੱਦਾਂ ਦੇ ਹੋਏ ਫਿਰ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਬਹੁਤ ਵਧੀਆ ਬਾਬਾ ਜੀ, ਖੁੱਲਾ ਟਾਈਮ ਹੀ, ਵਧੀਆ
ਹਾਂ,
ਖੁੱਲਾ ਮੌਸਮ ਹੀ, ਮੌਸਮ ਬਹੁਤ
ਦਰਸ਼ਨ ਹੋ ਗਏ,
ਕਿਆ ਬਾਤ ਹੈ,
ਵਧੀਆ ਸੀ।
ਮੌਸਮ ਬਹੁਤ ਵਧੀਆ ਸੀ।
ਸਹੀ ਹੈ। ਤੇ ਸੰਗਤ ਕਿੰਨੀ ਆਈ ਹੋਈ ਹੈ?
ਸੰਗਤ ਦਾ ਇਕੱਠ ਇੰਨਾ ਜੇ ਬਹੁਤ ਜ਼ਿਆਦਾ।
ਸੰਗਤ ਬਹੁਤ,
ਤੁਸੀਂ ਕਿੰਨੇ ਜਣੇ ਆਏ ਹੋਏ?
ਅਸੀਂ 12 ਜਣੇ।
ਅਸੀਂ 12
12 ਜਣੇ। ਮੋਟਰਸਾਈਕਲ ਕਿੰਨੇ ਨੇ ਜਾਂ ਗੱਡੀ 'ਚ ਨੇ?
ਮੋਟਰਸਾਈਕਲ 6।
6 ਮੋਟਰਸਾਈਕਲ ਹੈ। ਤੇ ਹੁਣ ਫਿਰ ਸਫ਼ਰ ਸਟਾਰਟ ਕਰੋਗੇ ਜਾਂ ਰੈਸਟ ਕਰੋਗੇ?
ਹੁਣ ਥੱਲੇ ਗੋਬਿੰਦ ਘਾਟ ਰੁਕਾ,
ਹੁਣ ਸਟਾਰਟ ਅਸੀਂ ਰੁਕਾਂਗੇ ਉੱਥੇ ਜੋਸ਼ੀਮਠ
ਜੋਸ਼ੀਮਠ ਰੁਕਾਂਗੇ ਜਾਂ ਗੋਬਿੰਦ ਘਾਟ।
ਜੋਸ਼ੀਮਠ ਰੁਕਾਂਗੇ।
ਜੋਸ਼ੀ ਮਠ। ਅਗਰ ਹਨੇਰਾ ਜ਼ਿਆਦਾ ਹੋ ਗਿਆ ਤਾਂ ਰੁਕ ਜਿਓ, ਕਿਉਂਕਿ
ਹਾਂਜੀ ਹਾਂਜੀ,
ਦੇਖਾਂਗੇ ਉਹ ਮੌਸਮ ਦਾ ਕੀ ਹਿਸਾਬ ਕਿਤਾਬ ਰਹੇਗਾ।
ਇਹ ਰਸਤਾ ਕੁਛ ਐਦਾਂ ਦਾ ਹੈ। ਹਾਂ, ਗੁਰੂ ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ ਜੀ।
ਬਾਕੀ ਆ ਬਾਈ ਨੇ ਅਗਲੀ ਵਾਰ ਪਲਸਰ ਲੈ ਕੇ ਆਉਣੀ ਹੈ।
ਵਾਹਿਗੁਰੂ ਜੀ ਕਾ
ਉਹ ਵੀ ਲੰਡੀ ਕਰਾ ਕੇ ਬਾਈ, ਟਾਇਰ ਵੀ ਖੋਲਦੀ।
ਕੀ ਗਰਾ ਵੀਰ ਗਰਾ।
ਝੋਟਿਆ ਤੇਰੇ ਜੇ ਹੌਸਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮਾਂ ਹੋ ਗਿਆ 3:30 ਵਜੇ ਦਾ ਤੇ ਆਪਾਂ ਤਕਰੀਬਨ ਟੌਪ ਤੇ ਪਹੁੰਚ ਗਏ। ਜਿਹੜਾ ਗਾਂਗਰੀਆ ਏ, ਮਤਲਬ ਕਿ Gobind Dham ਹੈ, ਉਹ ਇੱਥੋਂ 2 ਕਿਲੋਮੀਟਰ ਰਹਿ ਗਿਆ। 2 ਕਿਲੋਮੀਟਰ ਵਾਲਾ ਰਸਤਾ ਇਹ ਬਰਫ਼ ਵਾਲਾ ਹੈ। ਕਿਆ ਬਾਤ ਹੈ ਵੀ ਇੱਥੋਂ ਬਰਫ਼ ਦੇਖ ਕੇ ਇੰਨਾ ਕੁ ਹੌਸਲਾ ਹੋ ਗਿਆ ਵੀ ਗੁਰੂ ਮਹਾਰਾਜ ਅੰਗ ਸੰਗ ਨੇ। ਕੰਮ ਕਰੜਾ ਤਾਂ ਪਰ ਇੰਨਾ ਜ਼ੋਰ ਨਹੀਂ ਲੱਗਿਆ।
ਸਹੀ ਆ, ਚੜ੍ਹਦੀ ਕਲਾ।
ਜਿਹੜਾ ਇਹ ਬਾਪੂ ਜਾ ਰਿਹਾ, ਇਹਨੂੰ ਦੇਖ ਕੇ ਸਾਨੂੰ ਹੌਸਲਾ ਬਹੁਤ ਹੁੰਦਾ। ਇਹ ਸਾਡੇ ਨਾਲ ਨਾਲ ਹੀ ਯਾਤਰਾ ਕਰ ਰਹੇ ਨੇ। ਇਹ ਗੁਰੂ ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਹਮਣੇ ਜਿਹੜਾ ਵੀਰ ਖੜਾ ਏ, ਇਹ ਵੀਰ ਆਪਣਾ ਪੜੌਲ ਤੋਂ ਹੈ।
ਇਹ ਵੀ ਆਪਣੀ ਫੈਮਿਲੀ ਨਾਲ ਆਏ ਹੋਏ ਆ ਤੇ ਭਰਾ ਇਹਨਾਂ ਦਾ ਅੱਗੇ ਸੇਵਾ ਕਰਵਾ ਰਿਹਾ ਤੇ ਆਪਾਂ ਚੱਲਦੇ ਜੀ। ਤੇ ਇੱਧਰ ਸੰਗਤਾਂ ਦਾ ਬੈਗ ਪਿੱਛੇ ਰੌਲਾ ਪੈ ਗਿਆ, ਉਹ ਕਹਿੰਦਾ ਤੂੰ ਚੱਕ, ਉਹ ਕਹਿੰਦਾ ਤੂੰ ਚੱਕ, ਵੀ ਛੋਟੀ ਮੋਟੀ ਚੀਜ਼ ਵੀ ਭਾਰੀ ਲੱਗਣ ਲੱਗ ਜਾਂਦੀ। ਵੀ ਗੁਰੂ ਮਹਾਰਾਜ ਦੀ ਕਿਰਪਾ ਹੈ ਵੀ ਆਪਾਂ ਸਹੀ ਸਲਾਮਤ ਉੱਪਰ ਪਹੁੰਚਣ ਵਾਲੇ ਹਾਂ। ਸਮਾਂ ਹੋ ਗਿਆ 4:30 ਵਜੇ ਦਾ ਤੇ ਆਪਾਂ ਹੈਲੀਪੈਡ ਦੇ ਲਾਗੇ ਪਹੁੰਚ ਗਏ ਤੇ ਇੱਧਰ ਸਾਰੀ ਸੰਗਤ ਵੇਟ ਕਰ ਰਹੀ ਹੈ ਹੈਲੀਕਾਪਟਰ ਦੇ ਆਉਣ ਦਾ। ਇੱਥੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ ਕਿਉਂਕਿ ਇੱਥੋਂ ਗੋਬਿੰਦ ਧਾਮ ਰਹਿ ਗਿਆ 1 ਕਿਲੋਮੀਟਰ। ਤੇ ਚੋਬਰ ਇੱਧਰ ਖੜਾ ਏ ਫੋਟੋ ਕਰਵਾਉਣ ਦੇ ਲਈ, ਸਾਹਮਣੇ ਹੈਲੀਪੈਡ ਹੈ। ਤੇ ਜਿੱਦਾਂ ਅੱਜ ਆਪਾਂ ਸਾਈਕਲ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੋਬਿੰਦ ਧਾਮ ਪਹੁੰਚ ਗਏ, ਗੁਰੂ ਮਹਾਰਾਜ ਕਿਰਪਾ ਕਰਨ ਆਪਾਂ ਹੇਮਕੁੰਟ ਸਾਹਿਬ ਵੀ ਪਹੁੰਚ ਗਏ। ਅਰਦਾਸ ਜ਼ਰੂਰ ਕਰਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਸਮਾਂ ਹੋ ਗਿਆ ਜੀ 5:12 ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਸਵੇਰੇ 8 ਵਜੇ ਯਾਤਰਾ ਸਟਾਰਟ ਕਰੀ ਸੀਗੀ ਤੇ ਇਸ ਟਾਈਮ ਆਪਾਂ ਗਾਗਰੀਆਂ ਗੋਬਿੰਦ ਧਾਮ ਪਹੁੰਚ ਗਏ। ਇਹ ਹੈ ਜੀ ਐਂਟਰੀ, ਪਹਿਲਾਂ ਖੱਚਰ ਸਟੈਂਡ ਆਏਗਾ ਤੇ ਉਸ ਤੋਂ ਅੱਗੇ ਗੁਰਦੁਆਰਾ ਸਾਹਿਬ ਹੈ। ਗੁਰੂ ਮਹਾਰਾਜ ਏਦਾਂ ਹੀ ਕਿਰਪਾ ਰੱਖਣ, ਕੱਲ੍ਹ ਨੂੰ ਆਪਾਂ ਟੌਪ ਤੇ ਪਹੁੰਚ ਜਾਈਏ। ਸਾਰੇ ਵੀਰ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ, ਅਰਦਾਸ ਜ਼ਰੂਰ ਕਰਿਓ ਤਾਂ ਜੋ ਬਿਨਾਂ ਦਿੱਕਤ ਤੋਂ ਆਪਾਂ ਟੌਪ ਤੇ ਪਹੁੰਚ ਜਾਈਏ ਜੀ। ਤੇ ਇੱਧਰ ਵੀਰ ਜਿਨ੍ਹਾਂ ਨੇ ਵਾਪਸ ਜਾਣਾ ਹੈ ਉੱਤੋਂ ਦਰਸ਼ਨ ਕਰ ਰਹੇ, ਇਹ ਨੀਚੇ ਜਾ ਰਹੇ ਆ ਜੀ ਗੋਬਿੰਦ ਧਾਮ ਵੱਲ। ਇੱਥੇ ਸੰਗਤ ਬਹੁਤ ਹੈ, ਬਹੁਤ ਸੰਗਤ ਹੈ ਇੱਥੇ। ਇਹ ਸਾਰੇ ਸਟੈਂਡ ਵਾਲੇ ਨੇ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਗੋਬਿੰਦ ਧਾਮ ਪਹੁੰਚ ਗਏ। ਬੜੀ ਖੁਸ਼ੀ ਹੋ ਰਹੀ ਹੈ। ਕੰਮ ਕਰੜਾ ਤਾਂ ਪਰ ਗੁਰੂ ਮਹਾਰਾਜ ਤੇ ਭਰੋਸਾ ਤਾਂ ਵੀ ਰਸਤੇ 'ਚ ਆਪਾਂ ਨੂੰ ਦਿੱਕਤ ਨਹੀਂ ਆਏਗੀ, ਤੇ ਹੋਏ ਵੀ ਏਦਾਂ ਹੀ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਟੌਪ ਤੇ ਪਹੁੰਚ ਗਏ ਜੀ। ਸੰਗਤਾਂ ਰੈਸਟ ਕਰ ਰਹੀਆਂ ਜੀ। ਇੱਧਰ ਹੋਟਲ ਵਗੈਰਾ ਸਾਰੇ ਨੇ। ਇਸ ਟਾਈਮ ਹੋਟਲ ਦਾ ਕਮਰਾ ਹੈ 4 ਤੋਂ 5000 ਰੁਪਇਆ। ਵਧੀਆ ਹੋਟਲ ਤੁਹਾਨੂੰ 10,000 ਦਾ ਮਿਲ ਜਾਏਗਾ। ਜਦੋਂ ਆਫ ਸੀਜ਼ਨ ਹੁੰਦਾ ਹੈ, ਮੀਨਸ ਕਿ ਜੁਲਾਈ ਦੇ ਵਿੱਚ, ਅਗਸਤ ਦੇ ਵਿੱਚ ਰੇਟ ਡਾਊਨ ਆ ਜਾਂਦਾ, ਫਿਰ ਇਹ 1500 ਰੁਪਇਆ ਹੋ ਜਾਂਦਾ। ਤੇ ਸਾਰੀ ਸੰਗਤ ਬੈਠੀ ਹੈ ਇੱਧਰ ਤੇ ਅੱਗੇ ਗੁਰਦੁਆਰਾ ਸਾਹਿਬ ਹੈ, ਸਜਾਵਟ ਬਹੁਤ ਸੋਹਣੀ ਕਰੀ ਹੋਈ ਹੈ ਤੇ ਆਪਾਂ ਅੱਗੇ ਪਹੁੰਚਦੇ ਹਾਂ ਜੀ।
ਲਾਈਕ ਕਮੈਂਟ ਪੁਆਧੀ ਬਾਈ।
ਕਿਆ ਬਾਤ ਹੈ ਜੀ। ਤੇ ਵੀਰਾਂ ਨੇ ਆਪਣੇ ਨਾਲ ਹੀ ਯਾਤਰਾ ਕੀਤੀ ਹੈ।
ਆਪਣਾ ਵੀਰ ਆਪਣਾ।
ਵਾਹਿਗੁਰੂ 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 ਵਾਹਿਗੁਰੂ। ਸੰਗਤ ਬਹੁਤ ਹੈ, ਬਸ ਆਪਾਂ ਰੈਸਟ ਕਰਨੀ ਹੈ। ਮਾਰਕੀਟ ਆਪਾਂ ਵਾਪਸੀ ਤੇ ਘੁੰਮਾਂਗੇ ਜਾਂ ਕਿਸੇ ਹੋਰ ਦਿਨ ਘੁੰਮਾਂਗੇ। ਅੱਜ ਜਾ ਕੇ ਇਸ਼ਨਾਨ ਕਰਕੇ ਆਪਾਂ ਰੈਸਟ ਕਰੀਏ। ਤੇ ਜਿਹੜੇ ਵੀ ਦੁਕਾਨਾਂ ਵਾਲੇ ਸਾਈਕਲ ਦੇਖ ਰਹੇ ਹੋ ਬੜੇ ਹੈਰਾਨ ਹੋ ਰਹੇ ਨੇ ਵੀ ਇੱਥੇ ਸਾਈਕਲ ਦੇਖਣ ਨੂੰ ਮਿਲ ਗਿਆ।
ਇਹ ਜੀਬਾਂ ਕੱਢ ਰਹੇ ਦੇਖ ਕੇ, ਇਹ ਸਾਈਕਲ ਤੇ ਆ ਗਿਆ। ਇਹ ਦੁਕਾਨਾਂ ਵਾਲੇ ਸਾਰੇ ਸ਼ੌਕ ਹੈ, ਇਹ ਬਣ ਕੇ ਗਿਆ। ਤਾਂ ਗੁਰੂ ਮਹਾਰਾਜ ਦੀ ਜਦੋਂ ਕਿਰਪਾ ਹੁੰਦੀ ਹੈ ਉਦੋਂ ਫਿਰ ਇਦਾਂ ਦੇ ਕੰਮ ਹੋ ਜਾਂਦੇ ਆ।
ਕਮਾਲ ਹੀ ਕਰਤੀ ਬਈ। ਕਿੱਥੋਂ ਕਿੱਥੋਂ?
ਪੁਆਧ ਤੋਂ ਜੀ।
ਪੁਆਧ, ਅਸੀਂ ਵੀ ਪੁਆਧ ਵਾਲੇ ਹੀ
ਮੈਂ ਬੋਲੀ ਸਮਝ ਗਿਆ ਵੀ ਸ਼ੋਕਰਾ ਮਾਰੇ ਲੱਗ ਰਿਹਾ। ਜ਼ਿਲ੍ਹਾ ਮੋਹਾਲੀ, ਪਿੰਡ ਮਾਨਕੋ ਸ਼ਰੀਫ ਜੀ।
ਵੀਰੇ, ਅਸੀਂ ਸੋਹਾਣੇ ਦੇ।
ਅੱਛਾ, ਕੁਰੜੀ, ਕੀ ਬਾਤ ਹੈ।
ਫਿਰ ਸੋਹਾਣਾ।
ਇਹ ਸੰਗਤ ਪਹਿਲੇ ਪਹੁੰਚੀ ਹੋਈ ਹੈ। ਇੱਥੇ ਇੰਨੀ ਕੁ ਸੰਗਤ ਹੁੰਦੀ ਹੈ। ਤੇ ਇੱਧਰ ਮਾਲਸ਼ਾਂ ਚੱਲ ਰਹੀਆਂ, ਮਾਲਸ਼ਾਂ ਤੁਹਾਨੂੰ ਮਿਲ ਜਾਏਗਾ। ਕਿੰਨੇ ਪੈਸੇ ਮਾਲਿਸ਼ ਦੇ? 100 ਰੁਪਿਆ। ਮਿਲ ਕੇ ਤੁਹਾਨੂੰ Gobind Ghat ਵੀ 100 ਰੁਪਏ ਦੇਣਾ ਪਏਗਾ ਤੇ ਇੱਥੇ ਵੀ 100 ਰੁਪਏ ਦੇਣਾ ਪਏਗਾ। ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਇਹ ਗੁਰਦੁਆਰਾ ਸਾਹਿਬ ਹੈ ਜੀ। ਸੰਗਤ ਬਹੁਤ ਹੈ। ਜੈਕਾਰਾ ਛੱਡ ਦਈਏ ਫਿਰ ਇੱਕ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਈਕਲ 'ਤੇ ਆਏ?
ਹਾਂਜੀ। ਤੇ ਇੱਧਰ ਦਰਬਾਰ ਸਾਹਿਬ ਆਪਾਂ ਸਵੇਰੇ ਮੱਥਾ ਟੇਕ ਕੇ ਚੱਲਾਂਗੇ। ਤੇ ਇੱਧਰ ਆਪਣੇ ਉਹ ਭਰਾ ਏ ਜਿਨ੍ਹਾਂ ਨੇ ਸਰਦਾਈ ਪਿਲਾਈ ਸੀਗੀ, ਇਹ ਸਾਰੇ ਅਜਨਾਲੇ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫੌਜਾਂ ਚੜ੍ਹਦੀ ਕਲਾ 'ਚ, ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਕਦੋਂ ਪਹੁੰਚੇ? ਅੱਜ ਹੀ ਪਹੁੰਚੇ। ਚਲੋ ਫਿਰ ਕੱਲ ਇਕੱਠੇ ਯਾਤਰਾ ਕਰਾਂਗੇ। ਹਾਂ, ਉੱਪਰ ਜਾਏ ਜਾਣਾ ਆਪਾਂ ਕੱਲ ਨੂੰ ਚੱਲਦੇ ਫਿਰ, ਅਸੀਂ ਵੀ ਨਹਾ ਧੋ ਕੇ ਰੈਸਟ ਕਰੀਏ। ਹਾਂਜੀ ਠੀਕ ਹੈ। ਦੋ ਅੱਗੇ ਵੀਰ ਜੀ ਹੈ ਮੋਹਾਲੀ ਤੋਂ ਜੀ। ਹਾਂਜੀ, ਇਹ ਵੀਰਾਂ ਨੇ ਆਪਾਂ ਨੂੰ ਸਰਦਾਈ ਪਿਲਾਈ ਸੀਗੀ। ਰਸਤੇ 'ਚ ਇਹਨਾਂ ਦਾ 70 ਕੁ ਦਿਨ ਲੰਗਰ ਚੱਲਦਾ ਹੈ। ਤੇ ਸਾਹਮਣੇ ਆਪਾਂ ਉਹ ਦਰਖਤ ਦੇਖ ਰਹੇ ਹਾਂ ਜਿਸ ਦਾ ਬਹੁਤ ਬੜਾ ਹੱਥ ਹੈ ਯਾਤਰਾ ਦੇ ਵਿੱਚ। ਇੱਥੋਂ ਹੀ ਸਾਰੀ ਯਾਤਰਾ ਸਟਾਰਟ ਹੋਈ ਸੀਗੀ। ਇਹ ਸਭ ਤੋਂ ਪਹਿਲੀ ਜੋ ਠਹਿਰ ਹੈ ਉਹ ਇੱਥੇ ਸੀਗੀ। ਜਿੱਧਰ ਵੀ ਤੁਸੀਂ ਦੇਖੋਗੇ ਤੁਹਾਨੂੰ ਸੰਗਤ ਹੀ ਸੰਗਤ ਦੇਖਣ ਨੂੰ ਮਿਲੇਗੀ, ਚਾਹੇ ਉੱਪਰ ਦੇਖ ਲਓ ਚਾਹੇ ਥੱਲੇ ਦੇਖ ਲਓ। ਤੇ ਇੱਧਰ ਇਹ ਸਾਰੇ ਆਪਣੀ ਆਪਣੀ ਜਗ੍ਹਾ ਮੱਲੀ ਬੈਠੇ ਨੇ।
ਪਹੁੰਚ ਗਏ ਬਾਬਾ ਜੀ?
ਪਹੁੰਚ ਗਏ ਜੀ, ਪਹੁੰਚ ਗਏ ਜੀ।
ਵਲੌਗ ਬਣਾਉਂਦੇ ਬਾਬਾ ਜੀ?
ਵਲੌਗ ਚੱਲ ਰਿਹਾ ਜੀ।
ਸਾਈਕਲ ਚਲਾ ਕੇ ਲਿਆਏ ਰੇੜ ਗਈ?
ਜਿੱਥੇ ਪੌੜੀ ਆ ਜਾਂਦੀ ਉੱਥੇ ਰੇੜ ਦਿੰਦੇ ਤੇ ਬਾਕੀ ਚਲਾ ਲੈਂਦੇ ਤੇ।
ਬਾਕੀ ਚਲਾ ਵਧੀਆ ਵਧੀਆ।
ਸੰਗਤ ਹੀ ਸੰਗਤ ਜਿੱਧਰ ਵੀ ਦੇਖਦੇ ਆਪਾਂ।
ਇੱਧਰ ਲੰਗਰ ਹਾਲ ਹੈ ਤੇ ਇੱਧਰ ਨਿਸ਼ਾਨ ਸਾਹਿਬ ਹੈ ਤੇ ਆਪਣਾ ਕਮਰਾ ਸਾਹਮਣੇ ਆ ਜੀ। ਤੇ ਇੱਧਰ ਵੀਰ ਰੈਸਟ ਲਾਗੇ ਕਰਨ। ਸੰਗਤਾਂ ਪਹੁੰਚ ਗਈਆਂ, ਹੁਣ ਪਹੁੰਚੀਆਂ ਜੀ, ਰੈਸਟ ਕਰ ਰਹੇ ਸੰਗਤਾਂ। ਤੇ ਆਪਾਂ ਨੂੰ ਯਾਤਰਾ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ। ਇਹ ਜਨਰੇਟਰ ਰੂਮ ਹੈ ਤੇ ਇਸ ਦੇ ਵਿੱਚ ਸਾਈਡ ਤੇ ਜਗ੍ਹਾ ਹੈ। ਆਪਾਂ ਨੇ ਇੱਥੇ ਪੁੱਛਿਆ ਸੀਗਾ ਵੀ ਸਾਈਕਲ ਖੜੇ ਕਰਨੇ ਆ, ਚਲੋ ਗੁਰੂ ਮਹਾਰਾਜ ਨੂੰ ਜੋ ਮਨਜ਼ੂਰ। ਇਹ ਕਹਿੰਦੇ ਇੱਥੇ ਨਹੀਂ ਖੜੇ ਕਰ ਸਕਦੇ। ਆਪਾਂ ਅੱਗੇ ਦੇਖਦੇ ਆ, ਆਪਾਂ ਨੂੰ ਮੇਨ ਹੈ ਵੀ ਕੋਈ ਗਿਰਨ ਨਾਲ ਛੇੜ ਛਿੰਗੜੀ ਕਰ ਲੇਗਾ ਤਾਂ ਦਿੱਕਤ ਆਏਗੀ। ਹੁਣ ਅੱਗੇ ਦਾ ਕੋਈ ਪਲਾਨ ਬਣਾਉਂਦੇ ਆ, ਦੇਖਦੇ ਜੇ ਕਿਤੇ ਅੱਗੇ ਖੜਾ ਹੋ ਗਿਆ, ਚੱਲਦੇ ਆ ਜੀ ਅੱਗੇ। ਸਾਈਕਲ ਆਪਾਂ ਨੇ ਥੱਲੇ ਪਾਰਕ ਕਰਤੇ ਤੇ ਕਮਰਾ ਆਪਾਂ ਨੂੰ ਉੱਪਰ ਮਿਲਿਆ ਹੋਇਆ। ਆਪਾਂ ਚੱਲਦੇ ਆ ਕਮਰੇ ਦੇ ਵਿੱਚ। ਹੀਟਰ ਹੈਗਾ ਏ, ਗੀਜ਼ਰ ਹੈਗਾ ਏ, ਰੋਡ ਵੀ ਹੈ। ਪਾਣੀ ਗਰਮ ਕਰਦੇ, ਨਹਾਉਂਦੇ ਧੋਂਦੇ ਪਹਿਲੇ। ਦੂਸਰੀ ਮੰਜ਼ਿਲ ਦੇ ਉੱਤੇ ਤੇ ਇੱਧਰ ਸੰਗਤਾਂ ਨੂੰ ਜਿੱਥੇ ਜਗ੍ਹਾ ਮਿਲ ਰਹੀ ਹੈ ਉੱਥੇ ਰੁਕ ਰਹੇ ਆ। ਤੇ ਆਪਣੇ ਵਾਲੇ ਕਮਰੇ ਦੇ ਸਾਹਮਣੇ ਇਹ ਸਾਰੇ ਵੀਰ ਗੱਦੇ ਵਿਛਾ ਲਏ, ਕੰਬਲ ਦੇ ਥੱਲੇ ਕਈਆਂ ਕੋਲ ਤਾਂ ਗੱਦੇ ਵੀ ਨਹੀਂ ਹੈਗੇ, ਜਗ੍ਹਾ ਮੱਲ ਕੇ ਰੈਸਟ ਕਰ ਰਹੇ ਆ। ਤੇ ਸਵੇਰੇ ਵੀ 3 ਵਜੇ ਨਿਕਲਣਗੇ। ਆ ਜਾਓ ਵੀਰ ਜੀ, ਆ ਜਾਓ। ਇਹ ਸਾਰੇ ਵੀਰ ਬੈਠੇ ਨੇ ਤੇ ਪਖਾਨੇ ਆਪਣੇ ਲਾਗੇ ਹੀ ਆ ਤੇ ਇੱਧਰ ਕਮਰਾ ਹੈ। ਲਓ ਜੀ, ਆਪਾਂ ਉੱਪਰ ਪੈ ਜਾਂਗੇ ਤੇ ਇਹ ਵੀਰ ਇੱਥੇ ਕੰਮ ਹੀ ਕਰਦੇ ਨੇ। ਤੇ ਸੰਗਤ ਵਧਣੀ ਸਟਾਰਟ ਹੋ ਗਈ ਇੱਥੇ। ਇੱਥੇ ਕਮਰੇ ਵਗੈਰਾ ਕਾਫੀ ਨੇ ਤੇ ਉੱਧਰ ਵੀ ਖੁੱਲਾ ਪਿਆ ਕੰਮ। ਤੇ ਆਪਾਂ ਵੀਡੀਓ ਦੀ ਕਰਦੀ ਇੱਥੇ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਵਾਂ ਉੱਤੇ। ਅਗਰ ਚੈਨਲ ਨਾਲ ਨਵੇਂ ਜੁੜਿਓ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।